ਸੋਸ਼ਲ ਮੀਡੀਆ ਤੇ ਇੱਕ ਬਹੁਤ ਖੁਸ਼ ਦਿਨਾ ਤੋਂ ਬਹੁਤ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਪੁੱਤ ਜਿਹੜਾ ਹੈ ਕਿ ਆਪਣੀ ਮਾਂ ਨੂੰ ਗਾਣੇ ਦੇ ਨਾਲ ਮਨਾ ਰਿਹਾ ਹੈ ਕੀ ਤੁਸੀਂ ਜਾਣਦੇ ਹੋ ਕਿ ਉਹ ਮਾਂ ਪੁੱਤ ਕੌਣ ਨੇ ਔਰ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਉਹ ਇੰਨਾ ਗੂੜਾ ਕਿਸ ਤਰੀਕੇ ਦੇ ਨਾਲ ਹੈ ਆਉ ਤੁਹਾਨੂੰ ਅੱਜ ਮੈਂ ਉਸ ਮਾਂ ਦੇ ਨਾਲ ਮਿਲਵਾਰੀ ਆ ਜਿਸ ਦੇ ਪੁੱਤ ਨੇ ਗਾਣਾ ਗਾ ਕੇ ਉਸ ਨੂੰ ਮਨਾਇਆ ਸੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਦਾ ਬੀਟ ਸੌਲ ਮੈਂ ਹਾਂ ਜਸਮੀਤ ਜੇਕਰ ਆਪਾਂ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੀ ਮਿੱਟੀ 'ਚ ਇੱਕ ਖਾਸ ਮਹਿਕ ਹੈ ਕਿਉਂਕਿ ਮੋਗਾ ਦੀ ਮਿੱਟੀ ਦੇ ਵਿੱਚ ਕੁਝ ਐਸੇ ਸਿਤਾਰੇ ਪਨਪੇ ਨੇ ਜਿਨ੍ਹਾਂ ਨੇ ਆਪਣਾ ਨਾਂ ਤਾਂ ਰੌਸ਼ਨ ਕੀਤਾ ਹੀ ਔਰ ਨਾਲ ਦੀ ਨਾਲ ਹੀ ਇੱਕ ਮੋਗਾ ਦਾ ਨਾਂ ਐਸਾ ਰੌਸ਼ਨ ਕੀਤਾ ਹੈ ਕਿ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਧੂਮਾਂ ਪਈਆਂ ਹੋਈਆਂ ਨੇ ਜੇਕਰ ਗੱਲ ਕਰਦੇ ਆਪਾਂ ਸੋਨੂ ਰੂਦ ਦੀ ਤਾਂ ਉਹਨਾਂ ਨੇ ਵੀ ਬਹੁਤ ਜ਼ਿਆਦਾ ਕਲਾਕਾਰੀ ਦੇ ਵਿੱਚ ਆਪਣਾ ਇੱਕ ਐਸਾ ਖੇਤਰ ਬਣਾ ਕੇ ਨਾਂ ਰੌਸ਼ਨ ਕੀਤਾ ਹੈ ਔਰ ਉਸੇ ਉਸੇ ਥਾਂ ਤੇ ਲਾਲਾ ਲਾਜਪਤਰਾਏ ਜੀ ਦਾ ਵੀ ਜਨਮ ਹੋਇਆ ਉਹਨਾਂ ਨੇ ਵੀ ਆਪਣਾ ਇੱਕ ਐਸਾ ਮੁਕਾਮ ਹਾਸਲ ਕਰਕੇ ਦੁਨੀਆਦਾਰੀ ਦੇ ਵਿੱਚ ਇੱਕ ਛਾਪ ਛੱਡੀ ਆ ਉਸ ਤੋਂ ਬਾਅਦ ਹਰਮਨਪ੍ਰੀਤ ਦੀ ਗੱਲ ਕਰ ਲੈਂਦੇ ਆ ਬਹੁਤ ਸਾਰੇ ਸਿਤਾਰੇ ਐਸੇ ਨੇ ਜਿਨ੍ਹਾਂ ਨੇ ਮੋਗਾ ਦੀ ਜਿਹੜੀ ਮਿੱਟੀ ਆ ਉੱਥੋਂ ਹੀ ਜਨਮ ਲੈ ਕੇ ਉਹਨਾਂ ਨੇ ਆਪਣਾ ਇੱਕ ਨਾਂ ਰੌਸ਼ਨ ਕੀਤਾ ਇੱਕ ਨਾਮ ਬਣਾਇਆ ਔਰ ਉਸੇ ਥਾਂ ਤੇ ਅੱਜ ਅਸੀਂ ਬੈਠੇ ਆ ਅਸੀਂ ਤੁਹਾਨੂੰ ਮਿਲਵਾਵਾਂਗੇ ਔਰ ਤੁਹਾਨੂੰ ਨਾਲ ਗੱਲ ਕਰਦੇ ਆ ਇੱਕ ਐਸੇ ਫਨਕਾਰ ਦੇ ਘਰ ਅਸੀਂ ਬੈਠੇ ਆ ਜਿਸ ਦੀ ਗਾਇਕੀ ਨੇ ਹਰ ਇੱਕ ਦਾ ਮਨ ਤਾਂ ਮੋਇਆ ਹੀ ਮੋਇਆ ਹੈ ਛੋਟੀ ਜੀ ਉਮਰ ਦੇ ਵਿੱਚ ਹੀ ਉਸ ਨੇ ਕਲਾਕਾਰੀ ਦੇ ਗੁਣ ਜਿਹੜੇ ਆ ਉਹ ਕਿੱਥੋਂ ਸਿੱਖੇ ਆ ਇਹ ਵੀ ਤੁਹਾਨੂੰ ਦੱਸਾਂਗੇ ਅਸੀਂ ਗੱਲ ਕਰ ਰਹੇ ਆ ਵੰਸ਼ਵਾਦਵਾਦੀ ਅਸੀਂ ਅਜ ਵੰਸ਼ਵਾਦਵਾਦੀ ਘਰ ਬੈਠੇ ਆ ਔਰ ਉਹਨਾਂ ਦੀ ਮਾਤਾ ਜੀ ਨਾਲ ਗੱਲ ਕਰਦੇ ਆ ਨਮਸਕਾਰ ਮਾਤਾ ਜੀ ਸੱਸੀ ਕਾਂ ਦਾ ਬੀੜਸੀ ਤੁਹਾਡਾ ਸਵਾਗਤ ਹੈ ਅਸੀਂ ਗੱਲ ਕਰ ਰਹੇ ਆ ਵੰਸ਼ ਦੀ ਵੰਸ਼ਵਾਦਵਾਦੀ ਇੱਕ ਬਹੁਤ ਹੀ ਅੱਛਾ ਕਲਾਕਾਰ ਹੈ ਸਿੰਗਿੰਗ ਦੀ ਦੁਨੀਆ 'ਚ ਨਾਂ ਰੌਸ਼ਨ ਕੀਤਾ ਉਸਨੇ ਤੁਹਾਡਾ ਨਾਂ ਰੌਸ਼ਨ ਕੀਤਾ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਔਰ ਪੰਜਾਬ ਦਾ ਨਾਂ ਰੌਸ਼ਨ ਕੀਤਾ ਕਿਉਂਕਿ ਮੋਗਾ ਦੀ ਇੱਕ ਮਿੱਟੀ ਖਾਸ ਮਿੱਟੀ ਇੱਕ ਐਸੀ ਮੰਨੀ ਜਾਂਦੀ ਹੈ ਜਿੱਥੋਂ ਕਿ ਕਲਾਕਾਰ ਬਹੁਤ ਸਾਰੇ ਨੇ ਜਿਹੜੇ ਪਨਪੇ ਨੇ ਤੁਸੀਂ ਵੰਸ਼ਵਾਦ ਬਾ ਬਾਰੇ ਸਾਨੂੰ ਕੁਝ ਦੱਸੋ ਮੈਂ ਆਪਣੇ ਬੇਟੇ ਬਾਰੇ ਕਹਿਣਾ ਤਾਂ ਬਹੁਤ ਕੁਝ ਚਾਹਨੀ ਆ ਪਰ ਮੈਂ ਕੁਝ ਸ਼ਬਦਾਂ ਦੇ ਵਿੱਚ ਹੀ ਬਿਆਨ ਕਰੂੰਗੀ ਮੇਰੇ ਬੱਚੇ ਨੇ ਸਟਰਗਲ ਬਹੁਤ ਕੀਤਾ ਹੈ ਸਭ ਨਾਲ ਪਹਿਲਾਂ ਅੱਜ ਤੋਂ 9 ਸਾਲ ਪਹਿਲਾਂ ਇਹਦੇ ਪਾਪਾ ਦੀ ਡੈਥ ਹੋ ਗਈ ਉਸ ਤੋਂ ਬਾਅਦ ਮੈਨੂੰ ਕੋਈ ਰਾਹ ਨਹੀਂ ਦਿਖਿਆ ਕਿ ਮੈਂ ਆਪਣੇ ਬੱਚੇ ਨੂੰ ਜਿਹੜੀ ਇਹ ਸਿੰਗਾ ਇੰਗਲੈਂਡ ਚ ਦਾ ਬਚਪਨ ਤੋਂ ਹੀ ਸੀ ਇਹਦੇ ਪਾਪਾ ਨੂੰ ਤਾਂ ਪਤਾ ਹੀ ਸੀ ਪਰ ਉਹ ਕਹਿੰਦੇ ਹੁੰਦੇ ਸੀਗੇ ਕਿ ਮੈਂ ਇਹਨੂੰ ਨਹੀਂ ਦੇਖਣਾ ਕਿਉਂਕਿ ਉਹ ਬਿਮਾਰ ਰਹਿੰਦੇ ਹੁੰਦੇ ਸੀ ਉਹਨਾਂ ਨੇ ਕਿਹਾ ਤੂੰ ਦੇਖੇਂਗੀ ਉਸ ਤੋਂ ਬਾਅਦ ਉਹਨਾਂ ਦੀ ਡੈਥ ਤੋਂ ਬਾਅਦ ਇਹ ਸਾਰੇ ਗਾਮਾ ਪਾਚ ਗਿਆ 2017 ਚ ਸਾਰੇ ਗਾਮਾ ਪਾ ਤੋਂ ਬਾਅਦ ਫਿਰ ਦੋ ਦੋ ਸਾਲ ਫਿਰ ਸਟਰਗਲ ਕੀਤਾ ਉਸ ਤੋਂ ਬਾਅਦ ਫਿਰ ਤਾਰੇ ਜ਼ਮੀਨ ਪਰ ਸ਼ੋ ਸਟਾਰ ਪਲਸ ਤੇ ਗਿਆ ਫਿਰ ਉਹਦਾ ਸੈਕੰਡ ਰਨਰ ਅਪ ਰਿਆ ਸ਼ੋ ਤੋਂ ਵਾਪਸ ਆ ਕੇ ਇਹਦੀ ਪੜ੍ਹਾਈ ਚੱਲ ਰਹੀ ਸੀ ਇਹਨੇ ਕੋਈ ਸ਼ੋ ਨਹੀਂ ਲਾਇਆ ਪਰ ਸਟਰਗਲ ਬਹੁਤ ਕੀਤਾ ਕਿਉਂਕਿ ਕਹਿੰਦੇ ਆ ਜਦੋਂ ਬੰਦਾ ਅੰਦਾ ਸ਼ੋਹ ਤੋਂ ਵਾਪਸ ਆਂਦਾ ਤਾਂ ਬਹੁਤ ਸ਼ੋਹ ਲਾਂਦਾ ਪਰ ਇੰਨੇ ਕੋਈ ਸ਼ੋਹ ਨਹੀਂ ਲਾਇਆ ਕਿਉਂਕਿ ਇਹਦਾ ਧਿਆਨ ਸਿਰ ਪੜਾਈ ਵੱਲ ਮਮੀ ਮੈਂ ਪੜਨਾ ਵੀ ਹੈ ਤੇ ਮੈਂ ਨਾਲ ਆਪਣੀ ਸਿੰਗਿੰਗ ਵੀ ਰੱਖਣੀ ਹੈ ਇਹ ਸਿੰਗਿੰਗ ਦਾ ਜਿਹੜਾ ਵੀ ਇਹਨੂੰ ਹੁਨਰ ਹੈ ਇਹਨੂੰ ਗੋਡ ਗਿਫਟਡ ਹੈ ਪਰਮਾਤਮਾ ਵੱਲੋਂ ਹੀ ਹੈ ਕਿਸੇ ਕੋਲ ਨਹੀਂ ਸਿੱਖਿਆ ਪਰ ਤਿੰਨ ਕਲਾ ਤਿੰਨ ਸਾਲ ਦੀਆਂ ਕਲਾਸਾਂ ਸ਼ੰਕਰ ਮਹਾਦੇਵਨ ਅਕੈਡਮੀ ਚੋਂ ਇਹਨੂੰ ਮਿਲੀਆਂ ਸੀ ਫ੍ਰੀ ਤਾਰੇ ਜ਼ਮੀਨ ਪਰ ਸ਼ੋਹ ਦੇ ਵਿੱਚ ਉਹਨਾਂ ਨੇ ਦਿੱਤੀਆਂ ਸੀ ਤਿੰਨ ਸਾਲ ਦੀਆਂ ਕਲਾਸਾਂ ਉਹੀ ਤਿੰਨ ਸਾਲ ਦੀਆਂ ਕਲਾਸਾਂ ਇਹਨਾਂ ਨੇ ਕੀਤੀਆਂ ਮੇਰੇ ਬੇਟੇ ਨੇ 3 ਸਾਲ ਤੱਕ ਕਲਾਸਾ ਕਰਨ ਤੋਂ ਬਾਅਦ ਫਿਰ ਇਹ ਪਲੱਸ 2 ਦੇ ਪੇਪਰ ਸੀ ਇਹਦੇ ਪੇਪਰ ਦੇਣ ਤੋਂ ਬਾਅਦ ਇਹਨੂੰ ਸ਼ੋਅ ਮਿਲਿਆ ਸਭ ਨਾਲ ਪਹਿਲਾਂ ਦਿੱਲੀ ਟੋਨੀ ਕੱਕੜ ਜੀ ਨਾਲ ਉਹਨਾਂ ਨਾਲ ਸ਼ੋਅ ਕਰਕੇ ਆਇਆ ਇਸ ਟਾਈਮ 15 ਤਰੀਕ ਨੂੰ ਇਹਦਾ ਸ਼ੋਅ ਸੀਗਾ ਦੁਬਈ ਦਾ ਦੁਬਈ ਗਿਆ ਹੋਇਆ ਹਲੇ ਵਾਪਸ ਨਹੀਂ ਆਇਆ ਪਰ ਉਹ ਵਾਪਸ ਹਲੇ ਆਇਆ ਨਹੀਂਗਾ ਆਣਾ ਮੈਂ ਤੇ ਆਏ ਤੂੰ ਹੀ ਪਤਾ ਚੱਲਣਾ ਕਿ ਉੱਥੇ ਸ਼ੋਅ ਕਿਸ ਤਰ੍ਹਾਂ ਰਿਹਾ ਕਿਉਂਕਿ ਤਾਂ ਅਸੀਂ ਇੱਥੇ ਬੈਠੇ ਹੀ ਦੇਖ ਰਹੇ ਸੀ ਸਾਨੂੰ ਕੁਝ ਨਹੀਂ ਪਤਾ ਉੱਥੇ ਹੀ ਸਾਨੂੰ ਭੇਜ ਰਿਹਾ ਸੀ ਜੋ ਵੀ ਉੱਥੇ ਹੋ ਰਿਹਾ ਸੀ ਸਾਨੂੰ ਫੋਟੋਆਂ ਇੱਥੇ ਹੀ ਭੇਜ ਰਿਹਾ ਸੀ ਇੱਕ ਮਾਤਾ ਜੀ ਉਹਨੇ ਜਦੋਂ ਤਾਰੇ ਜ਼ਮੀਨ ਤੇ ਪ੍ਰੋਗਰਾਮ ਸੀਗਾ ਹਾਂਜੀ ਸਟਾਰ ਪਲੱਸ ਤੇ ਇਹ ਪ੍ਰੋਗਰਾਮ ਚੱਲਿਆ ਸੀ ਉਦੋਂ ਉਸਨੇ ਇੱਕ ਗਾਣਾ ਗਾਇਆ ਸੀ ਤੁਹਾਡਾ ਹੱਥ ਬੜੀ ਉਹਨੇ ਟਾਈਟ ਜੀ ਫੜ ਕੇ ਬੜੇ ਭਾਵੁਕ ਜਿਹੇ ਤਰੀਕੇ ਨਾਲ ਉਸਨੇ ਗਾਣਾ ਗਾਇਆ ਸੀ ਮੈਨੂੰ ਲੱਗਦਾ ਸ਼ਾਇਦ ਤੁਹਾਡੇ ਨਾਲ ਬਹੁਤ ਜ਼ਿਆਦਾ ਉਹਦੀ ਅਟੈਚਮੈਂਟ ਹੈ ਹਾਂਜੀ ਮੈਨੂੰ ਬਹੁਤ ਪਿਆਰ ਕਰਦਾ ਉਹ ਮੇਰੇ ਬਿਗੈਰ ਦੋ ਮਿੰਟ ਨਹੀਂ ਰਹਿੰਦਾ ਜੇ ਮੈਂ ਕਦੇ ਗੁੱਸੇ ਵੀ ਹੋ ਜਾਂਨੀ ਆ ਤਾਂ ਮੈਨੂੰ ਉਹ ਬਾਰ-ਬਾਰ ਗਾਣਾ ਗਾ ਕੇ ਹੀ ਮਨਾਉਂਦਾ ਹੈ ਇਸ ਤਰ੍ਹਾਂ ਹੀ ਸਾਡਾ ਇੱਕ ਗਾਣਾ ਹੋਣ ਵਾਇਰਲ ਹੋਇਆ ਜੀ ਮੈਂ ਜੀ ਮੈਂ ਉਹਦੇ ਬਾਰੇ ਪੁੱਛਣ ਲੱਗੀ ਸੀਗੀ ਤੁਹਾਡਾ ਇੱਕ ਗਾਣਾ ਇੰਸਟਾਗ੍ਰam ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਵੈਸ਼ ਦਾ ਤੁਸੀਂ ਟੇਬਲ ਤੇ ਬੈਠੇ ਹੋ ਖਾਣਾ ਖਾ ਰਹੇ ਹੋ ਔਰ ਥੋੜਾ ਰੋ ਵੀ ਰਹੇ ਹੋ ਔਰ ਵੈਸ਼ ਬਣਾ ਰਿਹਾ ਗਾਣਾ ਸੀਗਾ ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ ਉਹਦੇ ਬਾਰੇ ਦੱਸੋ ਤੁਸੀਂ ਉਹ ਕੀ ਸੀਨ ਸੀਗਾ ਉਹ ਸੀਨ ਇਸ ਤਰ੍ਹਾਂ ਸੀ ਕਿ ਮੇਰੀ ਬੇਟੀ ਆਈ ਹੋਈ ਸੀਗੀ ਰਾਤ ਨੂੰ ਕਾਫੀ ਲੇਟ ਤੱਕ ਸੁੱਤੇ ਰਹੇ ਗੱਲਾਂ ਕਰਦੇ ਰਹੇ ਤੇ ਸਵੇਰ ਮੈਂ ਇਹਨੂੰ ਉਠਾਇਆ ਤੇ ਇਹ ਉੱਠਿਆ ਨਹੀਂ ਕਿਉਂਕਿ ਰਿਆਜ਼ ਤੋਂ ਇਹ ਮਿਸ ਨਹੀਂ ਕਰਦਾ ਮੈਨੂੰ ਕਹਿੰਦਾ ਹੁੰਦਾ ਮम्मा ਮੈਨੂੰ ਟਾਈਮ ਸਿਰ ਉਠਾ ਦਿਓ ਮੈਂ ਇਹਨੂੰ ਉਠਾਇਆ ਤੇ ਇਹ ਉੱਠਿਆ ਨਹੀਂ ਮੈਂ ਚੁੱਪ ਕਰਕੇ ਫਿਰ ਦੁਬਾਰਾ ਆਪਣਾ ਸਾਰਾ ਕੰਮ ਉਵੇਂ ਕਰਨ ਲੱਗ ਗਈ ਮੈਂ ਦੇਖਿਆ ਫਿਰ ਨਹੀਂ ਉੱਠਿਆ ਮੈਂ ਆਪਣੀ ਰੋਟੀ ਪਾਈ ਨਾਲੇ ਮੈਂ ਰੋ ਰਹੀ ਸੀ ਇਹਨੇ ਮੈਨੂੰ ਦੇਖ ਲਿਆ ਸੁੱਤੇ ਪਏ ਨੇ ਕਿ ਮੰਮੀ ਰੋਂਦੀ ਪਈ ਆ ਉੱਠਦੇ ਸਾਰੀ ਇਹ ਮੈਨੂੰ ਨਾਲੇ ਤਾਂ ਮਨਾਣ ਲੱਗ ਗਿਆ ਨਾਲੇ ਗਾਣਾ ਗਾਣ ਲੱਗ ਗਿਆ ਉਹ ਮੈਨੂੰ ਨਹੀਂ ਪਤਾ ਬੇਟੀ ਨੇ ਵੀਡੀਓ ਬਣਾ ਲਈ ਤੇ ਉਹਨੇ ਨੈਟ ਤੇ ਪਾਤੀ ਸਾਨੂੰ ਕੋਈ ਪਤਾ ਨਹੀਂ ਸੀਗਾ ਕਿਉਂਕਿ ਉਸ ਵੀਡੀਓ ਚ ਸਾਫ਼ ਹੀ ਚਲਕ ਰਿਹਾ ਕਿ ਵੰਸ਼ ਤੁਹਾਨੂੰ ਪਿਆਰ ਬਹੁਤ ਜ਼ਿਆਦਾ ਕਰਦਾ ਹਾਂ ਜੀ ਬਹੁਤ ਪਿਆਰ ਕਰਦਾ ਜੀ ਮੇਰਾ ਤੁਸੀਂ ਲੋਰੇ ਸੀ ਨਾ ਉਹ ਬਹੁਤ ਇੱਕ ਭਾਵੁਕ ਕਰਨ ਵਾਲਾ ਸੀ ਸੀ ਔਰ ਦਰਸ਼ਕਾਂ ਨੂੰ ਇੰਨਾ ਜ਼ਿਆਦਾ ਪਸੰਦ ਆਇਆ ਉਹ ਦੇਖ ਕੇ ਜਿਹੜਾ ਕਿ ਅੱਜ ਅਸੀਂ ਇੱਥੇ ਬੈਠੇ ਆਂ ਔਰ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਆਂ ਮੈਂ ਤਾਂ ਇਹੀ ਕਹਿਨੀ ਆ ਕਿ ਜਿਹੋ ਜਿਹਾ ਬੇਟਾ ਮੈਨੂੰ ਪਰਮਾਤਮਾ ਨੇ ਦਿੱਤਾ ਨਾ ਸਭ ਨੂੰ ਦਵੇ ਔਰ ਸਭ ਦੇ ਬੱਚੇ ਹੀ ਓਨਾ ਹੀ ਪਿਆਰ ਕਰਨ ਜਿੰਨਾ ਮੇਰਾ ਬੇਟਾ ਮੈਨੂੰ ਕਰਦਾ ਹੈ ਜੀ ਵੀਡੀਓ ਚ ਕਈਆਂ ਦੇ ਕਮੈਂਟ ਇਸ ਤਰ੍ਹਾਂ ਵੀ ਸੀ ਯਾਰ ਨਾ ਰਵਾ ਆਪਣੀ ਮਾਂ ਨੂੰ ਪਰ ਉਹ ਮੈਨੂੰ ਓਨੇ ਜ਼ਿੰਦਗੀ ਚ ਕਦੀ ਮੈਨੂੰ ਰਵਾਇਆ ਨਹੀਂ ਹਸਾਇਆ ਹੀ ਹੈ ਜੋ ਇਹਦੇ ਪਾਪਾ ਦੀ ਡੈਥ ਹੋਈ ਹੈ ਓਨੇ ਮੈਨੂੰ ਹਸਾਇਆ ਹੀ ਹੈ ਰਵਾਇਆ ਨਹੀਂ ਉਹਦੇ ਵੱਲੋਂ ਮੈਂ ਜਦ ਮੈਨੂੰ ਦੇਖਦੀ ਸੀ ਮੇਰਾ ਬੱਚਾ ਇਨਾ ਟੈਲੈਂਟਡ ਹੈ ਜਿਹੜੇ ਮੇਰੇ ਦੁੱਖ ਹੁੰਦੇ ਸੀ ਨਾ ਮੈਂ ਉਹ ਵੀ ਭੁੱਲ ਜਾਂਦੀ ਸੀ ਬਿਲਕੁਲ ਕਿ ਆਉਣ ਵਾਲਾ ਸਮਾਂ ਮੇਰਾ ਬਹੁਤ ਵਧੀਆ ਹੋਊਗਾ ਮੇਰੇ ਰਾਧੇ ਰਾਣੀ ਮੇਰੇ ਠਾਕੁਰ ਜੀ ਮੇਰੀ ਬਹੁਤ ਸੋਣੀ ਸੁਣਨਗੇ ਔਰ ਮੈਨੂੰ ਹੌਸਲਾ ਵੀ ਦਿੰਦਾ ਹੁੰਦਾ ਸੀ ਜਦੋਂ ਵੀ ਕਹਿਣਾ ਇਹਨੇ ਇਹੀ ਗੱਲ ਕਹਿਣਾ ਮਮਾ ਮੈਂ ਤੈਨੂੰ ਬਹੁਤ ਸੁੱਖ ਦੇਣਾ ਮੈਂ ਤੁਸੀਂ ਬਹੁਤ ਸੰਘਰਸ਼ ਕੀਤਾ ਆਪਣੀ ਲਾਈਫ ਚ ਪਰ ਹੁਣ ਮੈਂ ਤੁਹਾਨੂੰ ਸੰਘਰਸ਼ ਨਹੀਂ ਕਰਨ ਦੇਣਾ ਹੁਣ ਮੈਂ ਤੁਹਾਨੂੰ ਸੁੱਖ ਦੇਣਾ ਬਸ ਜੇਕਰ ਵੰਸ਼ ਮਾਤਾ ਜੀ ਇੱਥੋਂ ਤੱਕ ਪਹੁੰਚਿਆ ਤੇ ਉਸ ਦੇ ਉਸ ਦੇ ਸੰਘਰਸ਼ ਨਾਲੋਂ ਕਿਤੇ ਜ਼ਿਆਦਾ ਤੁਹਾਡਾ ਸੰਘਰਸ਼ ਸੀ ਤੁਸੀਂ ਉਹਨੂੰ ਬੰਬਈ ਲੈ ਕੇ ਗਏ ਹੋ ਔਰ ਤੁਹਾਡਾ ਜਿਹੜਾ ਸਟਰਗਲ ਆ ਸੰਘਰਸ਼ਾ ਠੀਕ ਹੈ ਅਸੀਂ ਬਹੁਤ ਲੋਕਾਂ ਤੋਂ ਇਹ ਚੀਜ਼ ਸੁਣੀ ਹੈ ਕਿ ਤੁਸੀਂ ਬਹੁਤ ਔਖੇ ਤਰੀਕੇ ਨਾਲ ਵੰਸ਼ ਨੂੰ ਪਾੜਿਆ ਕਿ ਇਸ ਤਰ੍ਹਾਂ ਤੁਸੀਂ ਜਾਂਦੇ ਰਹੇ ਹੋ ਬਾਹਰ ਕੰਮ ਵੀ ਕੀਤਾ ਤੁਸੀਂ ਬਹੁਤ ਲੋਕਾਂ ਨਾਲ ਵਿਚਰਨਾ ਇੱਕ ਬਹੁਤ ਵੱਡੀ ਗੱਲ ਹੈ ਪਰ ਤੁਸੀਂ ਕੰਮ ਦੇ ਨਾਲ-ਨਾਲ ਵੰਸ਼ ਨੂੰ ਵੀ ਇਸ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਕਿ ਅੱਜ ਉਹ ਸੰਸਕਾਰੀ ਬੱਚਾ ਕਿ ਤੁਹਾਨੂੰ ਉਹ ਕਦੇ ਚਾਹੇ ਕਮੈਂਟਾਂ ਦੇ ਵਿੱਚ ਲੋਕਾਂ ਨੇ ਕਿਹਾ ਕਿ ਰਮੋਣਾ ਨਹੀਂ ਆਪਣੀ ਮਾਂ ਨੂੰ ਪਰ ਵੰਸ਼ ਨੇ ਤੁਹਾਨੂੰ ਬਹੁਤ ਇੱਕ ਅੱਛੇ ਤਰੀਕੇ ਨਾਲ ਦੇਖੋ ਪਿਆਰ ਦੇ ਨਾਲ ਉਹਨੇ ਮਨਾਇਆ ਤੁਹਾਨੂੰ ਔਰ ਤੁਹਾਡਾ ਜਿਹੜਾ ਇਹ ਸਟਰਗਲ ਆ ਤੁਸੀਂ ਬਹੁਤ ਜ਼ਿਆਦਾ ਲੰਬੇ ਤਰੀਕੇ ਨਾਲ ਚੱਲੇ ਹੋ ਸਟਰਗਲ ਹੋਇਆ ਉਹਦੇ ਬਾਰੇ ਤੁਸੀਂ ਦੱਸੋ ਜਿਹੜਾ ਤੁਸੀਂ ਸੰਘਰਸ਼ ਕੀਤਾ ਹੈ। ਸਟਰਗਲ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਜਦ ਇਹਦੇ ਪਾਪਾ ਦੀ ਡੈਥ ਹੋਈ ਨਾ ਉਸ ਤੋਂ ਬਾਅਦ ਮੇਰੇ ਕੋਲੇ ਕੋਈ ਰਾਣੀ ਸੀ ਸਾਡਾ ਕੋਈ ਬਿਜ਼ਨਸ ਨਹੀਂ ਸੀਗਾ ਕੋਈ ਕਾਰੋਬਾਰ ਨਹੀਂ ਸੀਗੀ ਪਿੱਛੇ ਬੈਠੇ ਕੋਈ ਬੈਂਕ ਬੈਲੈਂਸ ਨਹੀਂ ਸੀ ਕੁਝ ਨਹੀਂ ਸੀਗਾ ਕਿਉਂਕਿ ਉਹ ਬਿਮਾਰ ਰਹਿੰਦੇ ਸੀ ਜੋ ਕਮਾਉਂਦੇ ਸੀਗੇ ਉਹਨਾਂ ਤੇ ਲੱਗ ਜਾਂਦਾ ਸੀਗਾ ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਕੋਲ ਆਪਣੇ ਹੱਥ ਦਾ ਹੁਨਰ ਸੀਗਾ ਮੈਂ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ ਸੀਗਾ ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਸੀਗੀ ਨਾਲ ਮੈਂ ਜੁਲਰੀ ਦਾ ਕਰਦੀ ਸੀ ਮੈਂ ਡੋਰ ਟੂ ਡੋਰ ਉਹ ਕੰਮ ਕੀਤਾ ਉਹ ਕੰਮ ਕਰਕੇ ਮੈਂ ਇਹਨੂੰ ਬੰਬੇ ਲੈ ਕੇ ਗਈ ਇਹ ਮੈਨੂੰ ਕਹਿੰਦਾ ਹੁੰਦਾ ਸੀ ਮੰਮੀ ਆਪਾਂ ਕਿਵੇਂ ਜਾਵਾਂਗੇ ਮੈਂ ਇਹਨੂੰ ਇਹੀ ਹੌਸਲਾ ਦੇਣਾ ਮੈਂ ਕਹਿੰਦਾ ਬਹੁਤ ਮੈਂ ਤੈਨੂੰ ਲੈ ਕੇ ਜਾਵਾਂਗੀ ਬੰਬੇ ਜਾਣਾ ਨਾ ਤੂੰ ਆਡੀਸ਼ਨ ਦੇਣੇ ਆ ਕਿਸੇ ਸ਼ਹਿਰ 'ਚ ਜਾਣਾ ਹੁੰਦਾ ਸੀ ਤਾਂ ਵੀ ਪੈਸੇ ਇਕੱਠੇ ਕਰਨੇ ਤਾਂ ਵੀ ਆਪਣੀ ਮਿਹਨਤ ਕਰਕੇ ਪੈਸੇ ਇਕੱਠੇ ਕੀਤੇ ਮੈਂ ਨਹੀਂ ਕਿਸੇ ਕੋਲ ਮੰਗ ਕੇ ਨਹੀਂ ਕੀਤਾ ਮਿਹਨਤ ਕੀਤੀ ਮਿਹਨਤ ਕਰਕੇ ਹੀ ਆਪਣੇ ਬੱਚੇ ਨੂੰ ਜੇ ਅਗਰ ਮੈਂ ਆਪਣੇ ਬੱਚੇ ਨੂੰ ਮਿਹਨਤ ਦਾ ਖਵਾਇਆ ਹੈ ਨਾ ਦਸਾਂ ਹੱਥਾਂ ਦੀ ਨੂਹਾਂ ਦਾ ਖਵਾਇਆ ਹੈ ਤਾਂ ਅੱਜ ਮੇਰਾ ਬੱਚਾ ਇਸ ਮੁਕਾਮ ਤੇ ਹੈ ਜਦੋਂ ਤੁਸੀਂ ਉਹਨੂੰ ਬੰਬਈ ਲੈ ਕੇ ਗਏ ਹੋ ਵੰਸ਼ ਨੂੰ ਕਿ ਇੱਥੋਂ ਹੀ ਜਿਵੇਂ ਕਿ ਚੰਡੀਗੜ੍ਹ ਵੀ ਹੁੰਦੇ ਆ ਜਾਂ ਲੁਧਿਆਣੇ ਆਮਰਸਰ ਵੀ ਆਡੀਸ਼ਨ ਹੁੰਦੇ ਇੱਥੇ ਆਡੀਸ਼ਨ ਹੋਇਆ ਤੁਸੀਂ ਡਾਇਰੈਕਟ ਹੀ ਉਹਨੂੰ ਮੁੰਬਈ ਲੈ ਗਏ ਸੀ ਨਹੀਂ ਜੀ ਨਹੀਂ ਆਡੀਸ਼ਨ ਤਿੰਨ ਤਿੰਨ ਥਾਂ ਤੇ ਬੁਲਾਉਂਦੇ ਸੀ ਪਹਿਲਾਂ ਚੰਡੀਗੜ੍ਹ ਹੁੰਦਾ ਸੀ ਫਿਰ ਜਲਦੀ ਹੁੰਦਾ ਸੀ ਜੀ ਕਈ ਵਾਰ ਉਥੋਂ ਕੋਈ ਪ੍ਰੋਬਲਮ ਆਂਦੀ ਸੀ ਤਾਂ ਫਿਰ ਦੁਬਾਰਾ ਦਿੱਲੀ ਬੁਲਾਉਂਦੇ ਸੀ ਅੱਛਾ ਦਿੱਲੀੋਂ ਸਿੱਧਾ ਮੁੰਬਈ ਜਾਂਦੇ ਸੀ ਜੋ ਬੰਬੇ ਖਰਚਾ ਹੁੰਦਾ ਸੀਗਾ ਉਹ ਚੈਨਲ ਵਾਲਿਆਂ ਦਾ ਹੁੰਦਾ ਸੀ ਸਾਡਾ ਨਹੀਂ ਹੁੰਦਾ ਸੀ ਬੰਬੇ ਤੱਕ ਦਾ ਖਰਚਾ ਮੇਰਾ ਹੁੰਦਾ ਸੀ ਕਿੰਨੇ ਚਿਰ ਤੁਸੀਂ ਉੱਥੇ ਰਹਿ ਕੇ ਆਏ ਹੋ ਬੰਬੇ ਕਿੰਨਾ ਤੁਹਾਨੂੰ ਉਹ ਚੀਜ਼ ਪਹਿਲਾਂ ਸਾਰੇ ਕਾਮ ਆ ਪੰਜ 10 ਮਹੀਨੇ ਰਹਿ ਕੇ ਆਏ ਆ ਜੀ ਫਿਰ ਤਾਰੇ ਜ਼ਮੀਰ ਪਰ ਸ਼ੋ ਚ ਸਟਾਰ ਪਲਸ ਤੇ ਜੀਤੇ ਸ਼ੋ ਚ ਸੈਕੰਡ ਰਨਰ ਆ ਪਰਿਆ ਉਹਦੇ ਵਿੱਚ ਅਸੀਂ 1 ਸਾਲ ਰਹੇ 1 ਸਾਲ ਉੱਥੇ ਠੀਕ ਹੈ ਠੀਕ ਹੈ ਮਤਲਬ ਬਹੁਤ ਲੰਬਾ ਉਹ ਜਿਹੜਾ ਕੰਟੈਕਟ ਆ ਉਹ ਚੱਲਦਾ ਹਾਂਜੀ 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 ਵੰਸ਼ ਸੈਕਿੰਡ ਰਨਰ ਅਪ ਉੱਥੇ ਰਿਹਾ ਇਹ ਵੀ ਇਹ ਵੀ ਦੇਖੋ ਇੱਕ ਬਹੁਤ ਉਹ ਉੱਥੇ ਉਹਨਾਂ ਨੇ ਟੋਨੀ ਕੱਕੜ ਜੀ ਨੇ ਇਹਨੂੰ ਗਾਣਾ ਵੀ ਦਿੱਤਾ ਠੀਕ ਹੈ ਤੇ ਹੁਣ ਅਸ ਦੀ ਟਾਈਮ ਦੀ ਜੇਕਰ ਆਪਾਂ ਗੱਲ ਕਰੀਏ ਤੇ ਅਸੀਂ ਇਹ ਚੀਜ਼ ਸੁਣਨ ਨੂੰ ਮਿਲਦੀ ਆ ਕਿ ਵੰਸ਼ ਜਿਹੜਾ ਹੁਣ ਟੋਨੀ ਕੱਕੜ ਔਰ ਨੀਹਾ ਕੱਕੜ ਨਾਲ ਦੁਬਈ ਉਹਦੇ ਸ਼ੋਜ਼ ਲੱਗੇ ਆ ਹਾਂਜੀ ਹਾਂਜੀ ਕਾਫੀ ਕੰਪਨੀਆਂ ਨਾਲ ਉਹਨੇ ਕੰਮ ਕਰਨਾ ਹੁਣ ਸ਼ੁਰੂ ਕੀਤਾ ਹੈ ਜਾਂ ਉਹਨੇ ਹੁਣ ਕਰਨਾ ਅਗੇ ਕੰਮ ਕੋਈ ਆਫਰਸ ਵਗੈਰਾ ਕੰਪਨੀ ਦੇ ਨਾਲ ਨਹੀਂ ਹਲੇ ਤਾਂ ਸਾਰੀ ਬੁਲਾ ਰਹੇ ਟੋਨੀ ਕੱਕੜ ਸਾਰੀ ਬੁਲਾ ਰਹੇ ਆ ਨੀਹਾ ਕੱਕੜ ਮੈਡਮ ਬੁਲਾ ਰਹੀ ਹੈ ਬਸ ਉਹਨਾਂ ਨਾਲ ਹੀ ਕਰੇਗਾ ਹਲੇ ਤਾਂ ਜਿਹੜੇ ਆਮ ਆਮ ਸ਼ੋਅ ਚੱਲਦੇ ਆ ਆਪਣੇ ਅਮੋਗੇ ਚ ਆ ਪੰਜਾਬ ਚ ਚੱਲਦੇ ਆ ਉਹ ਤਾਂ ਲਗਾਉਂਦਾ ਹੀ ਹੈ ਜੀ ਉਹ ਠੀਕ ਹੈ ਲਾਈਵ ਸ਼ੋਅ ਜੋ ਕੀਰਤਨ ਜਾਗਰਨ ਹੁੰਦੇ ਆ ਉਹ ਲਗਾਉਂਦਾ ਹੀ ਆ ਪਹਿਲਾਂ ਹੀ ਲਗਾ ਰਿਹਾ ਹੈ ਇੱਕ ਚੀਜ਼ ਹੋਰ ਅਸੀਂ ਸੁਣੀ ਸੀ ਕਿ ਵੰਸ਼ ਜਿਹੜਾ ਹੈ ਕਿ ਛੋਟਾ ਹੁੰਦਾ ਹੀ ਉਹ ਕਾਲੀ ਮਾਤਾ ਦੀ ਮੰਦਰ ਤੁਸੀਂ ਉਹਨੂੰ ਲੈ ਕੇ ਜਾਂਦੇ ਰਹੇ ਹੋ ਉਹ ਭੇਟਾਂ ਗਾਉਂਦਾ ਰਿਹਾ ਔਰ ਭੇਟਾਂ ਦੇ ਮਾਧਿਅਮ ਤੋਂ ਰਾਹੀ ਹੀ ਉਹਨੇ ਜਿਹੜਾ ਹੈ ਕਿ ਉੱਥੋਂ ਤੱਕ ਦੀ ਬੁਲੰਦੀ ਹਾਸਲ ਕੀਤੀ ਹੈ ਕਿ ਉਸ ਚੀਜ਼ਾਂ ਤੱਕ ਅੱਜ ਉਹਨੂੰ ਪਹੁੰਚਾਇਆ ਗਿਆ ਜਦੋਂ ਸਾਢੇ 3-4 ਸਾਲ ਦਾ ਸੀ ਨਾ ਸਿੰਗਿੰਗ ਦਾ ਸਾਨੂੰ ਤਾਂ ਪਤਾ ਲੱਗਾ ਸਾਢੇ 3-4 ਸਾਲ ਦਾ ਸੀਗਾ ਉਹ ਥੋੜਾ ਥੋੜਾ ਗੁੰਗੁਣਾਉਂਦਾ ਹੁੰਦਾ ਸੀ ਅਸੀਂ ਕਿ ਆ ਬੱਚੇ ਤਾਂ ਗਾਣਾ ਟੀਵੀ ਦੇਖ ਕੇ ਗਾਉਂਦੇ ਹੀ ਆ ਸੁਣਦੇ ਆ ਇਹੀ ਚੀਜ਼ਾਂ ਅਸੀਂ ਆਪਦੇ ਮਾਈਂਡ 'ਚ ਰੱਖਿਆ ਹੋਈਆਂ ਸੀ ਜਦੋਂ ਇਹ 4-5 ਸਾਲ ਦਾ ਹੋ ਗਿਆ ਨਾ ਬੜਾ ਵਧੀਆ ਗਾਣ ਲੱਗ ਗਿਆ ਤੇ ਇਹਨੇ ਟੀਵੀ ਤੇ ਸ਼ੋਅ ਦੇਖਿਆ 2250 ਪੰਜਾਬ ਕਹਿੰਦਾ ਮੰਮੀ ਮੈਂ ਨਾ 2250 ਪੰਜਾਬ 'ਚ ਓਡੀਸ਼ਨ ਦੇਣਾ ਮੈਂ ਵੀ ਮੰਮਾ ਜਾਣਾ ਵੈ ਇਹਦੇ ਪਾਪਾ ਕਹਿੰਦੇ ਚੱਲ ਲੈ ਚਲਦੇ ਆ ਤੇ ਅਸੀਂ 2250 ਪੰਜਾਬ 'ਚ ਗਏ ਉੱਥੇ ਓਡੀਸ਼ਨ ਦਿੱਤਾ ਉਹਦੇ ਵਿੱਚ ਟੌਪ 8 ਰਿਹਾ 2250 ਪੰਜਾਬ 'ਚ ਵੀ ਗਿਆ ਇਹ ਉਸ ਤੋਂ ਬਾਅਦ ਬਸ ਬੰਬੇ ਦੇ ਵੱਲ ਇਹਦਾ ਮਨ ਹੋ ਗਿਆ ਮੈਂ ਬਾਲੀਵੁੱਡ ਵੱਲ ਜਾਣਾ ਮੰਮੀ ਉੱਥੇ ਓਡੀਸ਼ਨ ਦੇਣੇ ਉਸ ਤੋਂ ਬਾਅਦ ਇਹੀ ਸਫ਼ਰ ਚੱਲਦਾ ਰਿਹਾ ਇਸ ਸਫ਼ਰ ਦੇ ਵਿੱਚ ਦੇਖੋ ਤੁਸੀਂ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ ਕਿ ਬੱਚੇ ਨੂੰ ਤੁਸੀਂ ਕਿੱਥੋਂ ਔਰ ਕਿੱਥੋਂ ਤੱਕ ਲੈ ਕੇ ਗਏ ਕਿਉਂਕਿ ਇੱਕ ਮਾਈ ਹੁੰਦੀ ਹੈ ਕਿ ਬੱਚੇ ਨੂੰ ਉਹ ਜੇ ਮਾਂ ਮਜ਼ਬੂਤੀ ਦੇ ਨਾਲ ਖੜੀ ਹੈ ਤਾਂ ਉਹ ਕਿਹੜਾ ਬੱਚਾ ਹੈ ਕਿ ਕਾਮਯਾਬ ਨਹੀਂ ਹੋ ਸਕਦਾ ਔਰ ਵੰਸ਼ ਦਾ ਤਾਂ ਤੁਸੀਂ ਦੇਖੋ ਮੋਗੇ 'ਚ ਕਿੰਨਾ ਨਾਮ ਆ ਪੰਜਾਬ 'ਚ ਕਿੰਨਾ ਨਾਮ ਹੈ ਮੈਂ ਤਾਂ ਆਪਣੇ ਆਪ ਨੂੰ ਕੁਝ ਵੀ ਨਹੀਂ ਕਹਿੰਦੀ ਕਿ ਕਿ ਇੱਕ ਮਾਪੇ ਦਾ ਫਰਜ਼ ਹੁੰਦਾ ਹੈ ਕਿ ਆਪਣੇ ਬੱਚੇ ਨੂੰ ਸਟੈਂਡ ਕਰਨ ਜੀ ਜੀ ਕਰਨਾ ਵੀ ਚਾਹੀਦਾ ਹੈ ਕਿ ਆਪਾਂ ਜਨਮ ਦਿੱਤਾ ਤੇ ਆਪਣਾ ਹੱਕ ਵੀ ਬੰਦਾ ਉਹਨੂੰ ਸਟੈਂਡ ਕਰਨ ਦਾ ਸੁੱਖ-ਦੁੱਖ ਤਾਂ ਕਰਮਾਂ ਦੇ ਆ ਜੇ ਆਪਣੇ ਮੁਕੱਦਰਾਂ 'ਚ ਲਿਖਿਆ ਆਪਾਂ ਨੂੰ ਸੁੱਖ ਦੇਣਾ ਉਸ ਬੱਚੇ ਨੇ ਦੇਣਾ ਤਾਂ ਦੇਣਾ ਹੀ ਹਰ ਹਾਲ 'ਚ ਦੇਣਾ ਹੈ ਬਾਕੀ ਪਰਮਾਤਮਾ ਦੀ ਮਰਜ਼ੀ ਜੋ ਮੈਨੂੰ ਮੇਰੇ ਨਸੀਬਾ 'ਚ ਲਿਖਿਆ ਜਰੂਰ ਮਿਲੂਗਾ ਜੀ ਜੀ ਪਰ ਮੈਂ ਮਰਦੇ ਦਮ ਤੱਕ ਇਹੀ ਕਹੂੰਗੀ ਕਿ ਮੇਰੇ ਬੱਚੇ ਸੁਖੀ ਰਹਿਣ ਔਰ ਜਿਹੜਾ ਜਿਹਾ ਮੇਰਾ ਬੱਚਾ ਹੈ ਇਹੋ ਜਾਂ ਬੱਚਾ ਪਰਮਾਤਮਾ ਸਭ ਨੂੰ ਦੇਵੇ ਅੱਗੇ ਤੁਸੀਂ ਵੰਸ਼ ਦੇ ਲਈ ਕੀ ਕਾਮਨਾ ਕਰਦੇ ਹੋ ਕਿ ਕੀ ਤੁਸੀਂ ਸੋਚਿਆ ਹੋਇਆ ਕਿ ਬੱਚ ਨੇ ਅੱਗੇ ਕਿੱਥੋਂ ਤੱਕ ਦੀ بلੰਦੀਆਂ ਹਾਸਲ ਕਰੇ ਮੇਰਾ ਮਨ ਤਾਂ 24 ਘੰਟੇ ਇਹੀ ਕਹਿੰਦਾ ਔਰ ਪਰਮਾਤਮਾ ਅੱਗੇ ਪ੍ਰੇ ਕਰਦਾ ਕਿ ਮੇਰਾ ਬੱਚਾ ਬੋਲੀਵੁੱਡ ਦਾ ਪਲੇਬੈਕ ਸਿੰਗਰ ਬਣੇ ਔਰ ਸੁਖਵਿੰਦਰ ਜੀ ਵਰਗਾ ਨਾਮ ਰੋਸ਼ਨ ਕਰੇ ਕਿਉਂਕਿ ਉਹਨੂੰ ਫਾਲੋ ਕਰਦਾ ਉਹ ਓਕੇ ਅੱਛਾ ਸੁਖਵਿੰਦਰ ਜੀ ਨੂੰ ਬਹੁਤ ਫਾਲੋ ਕਰਦਾ ਹਾਂ ਹਾਂਜੀ ਠੀਕ ਹੈ ਫਾਲੋ ਕਰਦਾ ਹਾਂ ਬਹੁਤ ਜ਼ਿਆਦਾ ਉਹਦੀ ਕੁਝ ਆਵਾਜ਼ ਆਉਣ ਵਾਲੇ ਸਮੇਂ 'ਚ ਵੀ ਉਹ ਜਿਹੀ ਹੋਏਗੀ ਸੁਖਵਿੰਦਰ ਵਾਦੀਏ ਨੇ ਅਸੀਂ ਸੁਣਿਆ ਗਾਣਾ ਬਹੁਤ ਅੱਛਾ ਉਹਨੇ ਗਾਇਆ ਸੀਗਾ ਮੇ ਰੂਸੀਆ ਨਾ ਕਰ ਹੋਰ ਵੀ ਬਹੁਤ ਉਹਦੇ Song ਗਾਇਆ ਜਿਹੜੇ ਕਿ ਬੜੀ ਅੱਛੀ ਬੜੀ ਪਿਆਰੀ ਔਰ ਸੁਰੀਲੀ ਆਵਾਜ਼ ਵਰਜਦੀ ਹੈਗੀ ਔਰ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਵੰਸ਼ ਜਿਨ੍ਹਾਂ ਨੂੰ ਫੋਲੋ ਕਰਦਾ ਔਰ ਵੰਸ਼ ਜਰੂਰ ਉਹਨਾਂ ਵਰਗਾ ਹੀ ਬਣੇ ਔਰ ਤੇ ਲਈ ਕੀ ਕਾਮਨਾ ਕਰਦੇ ਹਾਂ ਕਿ ਕੀ ਤੁਸੀਂ ਸੋਚਿਆ ਹੋਇਆ ਕਿ ਵਰਜ ਨੇ ਅੱਗੇ ਕਿੱਥੋਂ ਤੱਕ ਦੀ بلندی ਹਾਸਲ ਕਰੀ ਮੇਰਾ ਮਨ ਤਾਂ 24 ਘੰਟੇ ਇਹੀ ਕਹਿੰਦਾ ਉਹ ਪ੍ਰਮਾਤਮਾ ਅੱਗੇ ਪ੍ਰੇ ਕਰਦਾ ਹੈ ਕਿ ਮੇਰਾ ਬੱਚਾ ਬੋਲੀਵੁੱਡ ਦਾ ਪਲੇ ਬੈਕ ਸਿੰਗਰ ਬਣੇ। ਔਰ ਸੁਖਵਿੰਦਰ ਜੀ ਵਰਗਾ ਨਾਮ ਰੋਸ਼ਨ ਕਰੇ। ਕਿਉਂਕਿ ਉਹਨੂੰ ਫਾਲੋ ਕਰਦਾ ਆ ਉਹ। ਓਕੇ ਅੱਛਾ ਸੁਖਵਿੰਦਰ ਜੀ ਨੂੰ ਬਹੁਤ ਜ਼ਿਆਦਾ ਫਾਲੋ ਕਰਦਾ ਹਾਂਜੀ ਠੀਕ ਹੈ ਫਾਲੋ ਕਰਦਾ ਉਹ ਬਹੁਤ ਜ਼ਿਆਦਾ। ਉਹਦੀ ਕੋਚੋ ਆਵਾਜ਼ ਆਉਣ ਵਾਲੇ ਸਮੇਂ 'ਚ ਵੀ ਉਹੋ ਜਿਹੀ ਹੀ ਹੋਏਗੀ। ਸੁਖਵਿੰਦਰ ਵਰਗੀ। ਨਹੀਂ ਅਸੀਂ ਸੁਣਿਆ ਗਾਣਾ ਬਹੁਤ ਅੱਛਾ ਉਹਨੇ ਗਾਇਆ ਸੀਗਾ ਮੈਂ ਰੂਸੀਆ ਨਾ ਕਰ ਹੋਰ ਵੀ ਬਹੁਤ ਉਹਦੇ Song ਗਾਏ ਆ ਜਿਹੜੇ ਕਿ ਬੜੀ ਅਚ ਬੜੀ ਪਿਆਰੀ ਔਰ ਸੁਰੀਲੀ ਆਵਾਜ਼ ਵੱਜਦੀ ਹੈਗੀ ਔਰ ਅਸੀਂ ਵੀ ਇਹੀ ਕਾਮਨਾ ਕਰਦੇ ਆ ਕਿ ਵੰਸ਼ ਜਿਨ੍ਹਾਂ ਨੂੰ ਫੋਲੋ ਕਰਦਾ ਔਰ ਵੰਸ਼ ਜਰੂਰ ਉਹਨਾਂ ਵਰਗਾ ਹੀ ਬਣੇ ਔਰ ਅੱਗੇ ਜਾ ਕੇ ਕਿ ਉਹ ਪੂਰੇ ਵਰਲਡ 'ਚ ਜਿਹੜਾ ਹੈ ਕਿ ਆਪਣਾ ਨਾਮ ਰੌਸ਼ਨ ਕਰੇ ਇਹ ਸੀ ਕਿ ਸਾਡੇ ਨਾਲ ਵੰਸ਼ ਦੇ ਮਾਤਾ ਜੀ ਬਹੁਤ ਵਧੀਆ ਉਹਨਾਂ ਨੇ ਗੱਲਾਂ ਦੱਸੀਆਂ ਸਾਨੂੰ ਵੰਸ਼ ਬਾਰੇ ਦੱਸਿਆ ਕਿ ਕਿਵੇਂ ਇੱਕ ਮਿੱਟੀ ਤੋਂ ਇੱਕ ਬੱਚਾ ਉੱਠ ਕੇ ਕਿ ਕਿਵੇਂ ਉਹ ਆਪਣਾ ਨਾਂ ਰੌਸ਼ਨ ਕਰਦਾ ਕਿਵੇਂ ਪੰਜਾਬ ਦਾ ਨਾਂ ਰੌਸ਼ਨ ਕੀਤਾ ਔਰ ਕਿਵੇਂ ਮੋਗੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਅਸੀਂ ਇਹੀ ਕਾਮਨਾ ਕਰਦੇ ਹਾਂ ਸਾਡੀ ਟੀਮ ਦੇ ਵੱਲੋਂ ਕਿ ਵੰਸ਼ ਇਦਾਂ ਹੀ ਨਾਂ ਰੌਸ਼ਨ ਕਰਦਾ ਰਹੇ ਔਰ ਮੋਗੇ ਦਾ ਵੀ ਨਾਮ ਰੌਸ਼ਨ ਕਰਦਾ ਰਹੇ ਤਾਂ ਕਿ ਮੋਗੇ ਮੋਗੇ ਨੂੰ ਜਦ ਅਸੀਂ ਬਾਲੀਵੁੱਡ 'ਚ ਜਾਂਦੇ ਸੀ ਨਾ ਤੇ ਸਾਨੂੰ ਸਾਰਿਆਂ ਨੂੰ ਇੱਥੇ ਕਹਿਣਾ ਇਹ ਪਿੰਡ ਹੈ ਮੈਂ ਕਹਣਾ ਨਹੀਂ ਜੀ ਸ਼ਹਿਰ ਹੈ ਸਾਡਾ ਤੇ ਫਿਰ ਅਸੀਂ ਕਹਿਣਾ ਇਹ ਸ਼ਹਿਰ ਹੈ ਸੋਨੂ ਸੂਦ ਜੀ ਹੈ ਨਾ ਉਹ ਵੀ ਉੱਥੋਂ ਦੇ ਆ ਬਿਲਕੁਲ ਬਿਲਕੁਲ ਹਾਂਜੀ ਲੇਕਿਨ ਇਹ ਮੈਂ ਮੈਨੂੰ ਇਹ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਜਦੋਂ ਉੱਥੇ ਨਾਮ ਬੋਲਿਆ ਜਾਂਦਾ ਸੀ ਪੰਜਾਬ ਮੋਗਾ ਪੰਜਾਬ ਸੇ ਵੰਸ਼ ਵਾਦਵਾ ਤੇ ਮਨ ਬੜਾ ਖੁਸ਼ ਹੁੰਦਾ ਸੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਸੀ ਸੋ ਬਹੁਤ ਵਧੀਆ ਗੱਲਾਂ ਇਹਨਾਂ ਦੀ ਮਾਤਾ ਜੀ ਨਾਲ ਮਿਲ ਕੇ ਬਹੁਤ ਅੱਛਾ ਲੱਗਿਆ ਅਸੀਂ ਉਮੀਦ ਕਰਾਂਗੇ ਕਿ ਵਨਸ਼ ਦੇ ਨਾਰੋਸ਼ਨ ਹੈ ਜਿਹੜਾ ਉਹ ਆਪਣੇ ਮੋਗਾ ਜ਼ਿਲ੍ਹੇ ਦਾ ਕਰਦਾ ਰਹੇ ਕਿਉਂਕਿ ਆਂਟੀ ਜੀ ਨੇ ਦੱਸਿਆ ਕਿ ਜਦੋਂ ਉਹ ਸਟੇਜ ਤੇ ਜਾਂਦਾ ਸੀ ਤਾਂ ਸਪੈਸ਼ਲ ਇਹ ਗੱਲ ਆਖੀ ਜਾਂਦੀ ਸੀ ਕਿ ਮੋਗਾ ਪੰਜਾਬ ਤੋਂ ਜਦੋਂ ਨਾਂ ਸੁਣਦੇ ਆ ਮੋਗੇ ਦਾ ਹੈ ਨਾ ਜਾਂ ਨਾਲ ਪੰਜਾਬ ਦਾ ਲੱਗਦਾ ਤਾਂ ਬਹੁਤ ਖੁਸ਼ੀ ਹੁੰਦੀ ਆ ਅਸੀਂ ਇਹੀ ਕਾਮਨਾ ਕਰਦੇ ਆ ਕਿ ਵੰਸ਼ ਨੇ ਜੋ ਸੋਚਿਆ ਉਸ ਨੂੰ ਉਹ ਤਰੱਕੀ ਤੱਕ ਉਹ ਜ਼ਰੂਰ ਪਹੁੰਚੇ ਹਾਲ ਹੀ ਦੇ ਵਿੱਚ ਵੰਸ਼ ਦੀ ਜਿੱਕਰ ਗੱਲ ਕਰੀਏ ਤਾਂ ਉਹ ਟੋਨੀ ਕੱਕੜ ਔਰ ਨੀਹਾ ਕੱਕੜ ਦੇ ਨਾਲ ਦੁਬਈ ਗਿਆ ਹੋਇਆ ਆਪਣੇ ਸ਼ੋਜ਼ ਜਿਹੜੇ ਹੈਗੇ ਉਹਦੇ ਰੈਗੂਲਰ ਹੋ ਰਿਹਾ ਜਿੱਦਾਂ ਹੀ ਵੰਸ਼ ਮੋਗੇ ਦੇ ਵਿੱਚ ਆਉਂਦਾ ਤੇ ਅਸੀਂ ਜ਼ਰੂਰ ਤੁਹਾਡੇ ਨਾਲ ਰੂਬਰੂ ਕਰਵਾਵਾਂਗੇ ਔਰ ਬਹੁਤ ਸਾਰੇ ਹੋਰ ਵੀ ਕਲਾਕਾਰ ਜਿਹੜੇ ਆ ਉਹਨਾਂ ਨਾਲ ਵੀ ਤੁਹਾਨੂੰ ਅਸੀਂ ਰੂਬਰੂ ਕਰਵਾਉਂਦੇ ਰਵਾਂਗੇ ਤੁਸੀਂ ਦੇਖਦੇ ਰਹੋ ਦਾ ਬੀਟਸ ਨਿਊਜ਼ ਮੋਗਾ